ਸੱਚੀ ਗੱਲ ਤੁਸੀਂ ਦੇਖ ਰਹੇ ਹੋ ਸਟਾਰ ਏਸੀ ਨਿਊਜ਼ ਚੈਨਲ ਬਰਨਾਲੇ ਤੋਂ ਗੁਰਪ੍ਰੀਤ ਦੀ ਖਬਰ ਬਰਨਾਲੇ ਸਾਂਗਣਾ ਰੋਡ ਦੇ ਕੋਲ ਉਹਨੇ ਵਿੱਚ ਪੈਸਾ ਦਾ ਮਾਹੌਲ ਪਰਵਾਦੇ ਦੇ ਤਿੰਨ ਮੈਂਬਰ ਅਤੇ ਇੱਕ ਪਾਲਤੂ ਕੁੱਤੇ ਦੀ ਮਿਲੀ ਲਾਸ ਘਟਨਾ ਕਰਕੇ ਨਜ਼ਦੀਕ ਪੈਂਦੇ ਇਲਾਕਿਆਂ ਦੇ ਵਿੱਚ ਸਨਸਨੀ ਫੈਲੀ ਅਤੇ ਮ੍ਰਿਤਕ ਦੀ ਪਛਾਣ ਸ਼੍ਰੋਮਣੀ ਅਕਾਲੀ ਦਲ ਵਰਕਰ ਸੀ ਲਾਸਾਂ ਨੂੰ ਪੋਸਟਮਾਰਟਮ ਕਰਵਾਉਣ ਲਈ ਭੇਜੇ ਜਾ ਰਿਹਾ ਇਸ ਮੌਕੇ ਤੇ ਡੀਐਸਪੀ ਸੁਤਵੀਰ ਸਿੰਘ ਨੇ ਦੱਸਿਆ ਆਪਣੇ ਹੀ ਲਾਇਸੈਂਸੀ ਰਵੋਲਵਰ ਦੇ ਨਾਲ ਇਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਸਨੂੰ ਪੀਐਸਪੀ ਸ੍ਰੀ ਸਿੰਘ ਦੀ ਚupani ਇਹ ਜਦ ਬਰਨਾਲਾ ਦੀ ਜਿਹੜੀ ਇੱਕ ਆਰਾਮ ਰਾਜਾ ਕਲੋਨੀ ਹੈ ਇੱਥੇ ਅੱਜ ਸ਼ਾਮ ਕਰੀਬ 6:30 ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਵੀਰ ਸਿੰਘ ਮਾਨ ਤੇ ਉਹਨਾਂ ਦੇ ਪਰਿਵਾਰ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ ਜਿਹਦੇ ਵਿੱਚ ਕਰੀਬ 6:30 ਵਜੇ ਜਦੋਂ ਇਹਨਾਂ ਦੇ ਕੁਲਵੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ कौर ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆਂਦਰੋਂ ਬੰਦ ਸੀ ਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਵੀਰ ਸਿੰਘ ਮਾਨ ਆਪਣੀ ਬੇਟੀ ਨਿਮਰਤ ਕੌਰ ਤੇ ਆਪਣੀ ਸੱਸ ਜੋ ਕਿ ਕੁਲਵੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਭਲਵੰਤ ਕੌਰ ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ ਕੁਲਵੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਵਾਲਵਰ ਵੀ ਜਿਹੜਾ ਪਿਆ ਸੀ ਤੇ ਕੁਲਵੀਰ ਸਿੰਘ ਮਾਨ ਦਾ ਇੱਕ ਪੈਟ ਡੌਗ ਜਿਹੜਾ ਪੱਗ ਹੈ ਉਹਦੀ ਵੀ ਡੈੱਡ ਬੋਡੀ ਜਿਹੜੀ ਹੈ ਸਲੂਮ ਦੇ ਵਿੱਚ ਪਈ ਸੀ ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ ਤੇ ਜਦੋਂ ਸੂਚਨਾ ਮਿਲੀ ਆ ਤੇ ਸਾਡੇ ਮੌਕੇ ਦੇ ਉੱਤੇ ਮੈਂ ਸਾਡੇ ਐਸ ਐਚ ਓ ਸਿਟੀ ਬਰਨਾਲਾ ਐਸ ਐਚ ਓ ਸਦਰ ਬਰਨਾਲਾ ਸੀਆਈਏ ਦੀ ਟੀਮ ਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ ਤੇ ਪਹੁੰਚੀਆਂ ਨੇ ਅਸੀਂ ਸਾਰਾ ਮੌਕੇ ਦਾ ਮੁਲਾਦਾ ਕੀਤਾ ਹੈ ਘਰ ਦੇ ਜੋ ਸੀਸੀਟੀਵੀ ਕੈਮਰੇ ਨੇ ਉਹਨਾਂ ਨੂੰ ਵੀ ਐਨਾਲਿਸਿਸ ਕੀਤਾ ਹੈ ਸੋ ਉਹਦੇ ਵਿੱਚ ਜਿਹੜੀ ਐ ਇਹ ਗੱਲ ਸਾਹਮਣੇ ਆਈ ਆ ਕਿ ਕੁਲਵੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ ਜਿਹਦੀ ਕਿ ਉਮਰ ਕਰੀਬ 21 ਸਾਲ ਸੀ ਉਸ ਤੋਂ ਬਾਅਦ ਆਪਣੀ ਮਾਦਰ ਬਲਵੰਤ ਕੌਰ ਜਿਨ੍ਹਾਂ ਦੀ ਉਮਰ ਕਰੀਬ 85 ਸਾਲ ਸੀ ਤੇ ਫਿਰ ਆਪਣੇ ਪੈਟ ਡੌਗ ਦਾ ਪੱਗ ਦੀ ਗੋਲੀ ਮਾਰ ਕੇ ਇਹਨਾਂ ਦੀ ਹੱਤਿਆ ਕੀਤੀ ਗਈ ਤੇ ਆਖੀਰ ਵਿੱਚ ਇਹਨਾਂ ਵੱਲੋਂ ਕੋਟਕੁਸ਼ੀ ਕੀਤੀ ਗਈ ਆਪਣੇ ਬਾਰ-ਬਾਰ ਦੇ ਨਾਲ ਆਪਣੇ ਕੋਲੀ ਮਾਰ ਕੇ ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ ਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਵੀਰ ਸਿੰਘ ਮਾਨ ਸੀ ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਤ ਸੀ ਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਹੁਣ ਜਿਹੜਾ ਮੁਲਾਜ਼ਾ ਮੌਕਾ ਚੱਲ ਰਿਹਾ ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵਿਡੈਂਸਿਸ ਨੂੰ ਇਕੱਠਾ ਕਰ ਰਹੀ ਹੈ ਤੇਸੀਂ ਜਿਹੜਾ ਡੈੱਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਹੁੰਚਾਵਾਂਗੇ ਤੇ ਕੱਲ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ ਸਰ ਇਹ ਬੇਟੀ ਬਾਰੂ ਆਈ ਸੀ ਹਾਂਜੀ ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ ਇਹ ਕੁਸਵਾ ਪਹਿਲਾਂ ਹੀ ਕੈਨੇਡਾ ਤੋਂ ਆਈ ਸੀ ਇਹ ਕੈਨੇਡਾ ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ ਸਰ ਕੋਈ ਅਹਿਦੀ ਗੱਲ ਪਤਾ ਲੱਗੀ ਕੋਈ ਕੋਈ ਪਰਿਵਾਰਿਕ ਗੱਲ ਨਹੀਂ ਕੋਈ ਟੈਨਸ਼ਨ ਸੀ ਪਤਨੀ ਨਾਲ ਜਾਂ ਜੇ ਬੇਟੀ ਨਾਲ ਕੋ ਝਗੜਾ ਕੋਈ ਨਹੀਂ ਇਹੋ ਜੀ ਕੋਈ ਵੀ ਗੱਲ ਇਹਨਾਂ ਦਾ ਪਰਿਵਾਰ ਜੋ ਅਸੀਂ ਆਲੇ ਦੁਆਲੇ ਤੋਂ ਵੀ ਪਤਾ ਕੀਤਾ ਜੋ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਵੀ ਗਾਂਡੀਆਂ ਤੋਂ ਵੀ ਬਹੁਤ ਹੀ ਸਾਊ ਤੇ شریف ਪਰਿਵਾਰ ਸੀ ਕੋਈ ਵੀ ਇਹਨਾਂ ਦੇ ਪਰਿਵਾਰ ਵਿੱਚ ਆਪਸ ਦੇ ਵਿੱਚ ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਹੋਰ ਨਾਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਝਗੜਾ ਜਾਂ ਰੰਜਿਸ਼ ਵਾਲੀ ਕੋਈ ਇਹੋ ਜੀ ਗੱਲ ਨਹੀਂ ਸੀ ਸਿਰਫ ਇਹ ਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਕੁਲਵੀਰ ਸਿੰਘ ਮਾਨ ਹੈ ਉਹ ਖੁਦ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀ.ਡੀ.ਪੀ.ਸੀ ਤੇ ਇੱਕ ਇਹ ਵੀ ਸਰਜਰੀ ਵੀ ਹੋਈ ਸੀ ਜਿਵੇਂ ਕਰਕੇ ਇਹਦੀਆਂ ਦਿਮਾਗ ਦੀਆਂ ਨਾੜਾਂ ਦੀ ਜਾਂ ਕੁਝ ਸੌਣ ਦੀ ਵੀ ਇਹਨੂੰ ਪ੍ਰੋਬਲਮ ਰਹਿੰਦੀ ਸੀ ਤੇ ਇਸ ਦੇ ਚੱਲਦਿਆਂ ਹੀ ਇਹ ਤੇ ਵੱਲੋਂ ਇੱਕ ਫੇਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਵਾਚ ਕੋਣ ਕੋਨੇ ਕੇ ਜਰ ਨਾ। ਪਰਿਵਾਰ ਦੇ ਵਿੱਚ ਹੁਣ ਇਹਨਾਂ ਦੇ ਸਰਵਾਈਵਿੰਗ ਤਾਂ ਸਿਰਫ ਇਹਨਾਂ ਦੇ ਜਿਹੜੇ ਵਾਈਫ ਨੇ ਰਮਨਦੀਪ ਕੌਰ ਹੀ ਬਚੇ ਨੇ। ਸਰ ਪੁਲਿਸ ਅਧਿਕਾਰੀ ਜੀ ਵੱਲੋਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਜਾਰੀ ਕੀਤੀ ਜਾ ਰਹੀ ਹੈ? ਹੁਣ ਅਸੀਂ ਜਿਹੜਾ ਇਹਨਾਂ ਦੇ ਕੁਲਵੀਰ ਸਿੰਘ ਮਾਨ ਦੇ ਵਾਈਫ ਰਮਨਦੀਪ ਕੌਰ ਦੇ ਬਿਆਨਾਂ ਦੇ ਉੱਤੇ 177 ਦੀ ਕਾਰਵਾਈ ਕਰਾਂਗੇ ਤੇ ਕੱਲ ਨੂੰ ਜਿਹੜਾ ਪੋਸਟਮਾਰਟਮ ਕਰਕੇ